ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਅਸਤੀਫਾ ਦੇ ਦਿੱਤਾ ਆ ਪਰ ਧਾਮੀ ਸਾਹਿਬ ਹੁਣ ਭਜੋ ਨਾ ਹੁਣ ਅਸਤੀਫਾ ਨਾ ਦਿਓ ਹੁਣ ਤਾਂ ਸਗੋ ਇਸ ਸੰਕਟ ਦਾ ਮੁਕਾਬਲਾ ਕਰੋ ਹੁਣ ਬਾਦਲ ਕਿਆਂ ਦੇ ਜਿਹੜੇ ਪਾਪ ਆ ਉਹ ਚੁਰਾਹੀ ਦੇ ਵਿੱਚ ਭੰਨੋ ਕੌਮ ਨੂੰ ਦੱਸੋ ਕਿ ਕਿਹਨੇ ਸੁਖਬੀਰ ਸਿੰਘ ਬਾਦਲ ਉਹ ਗੁਰੂ ਘਰ ਦੀ ਦੁਰਵਰਤੋਂ ਕਰਦਾ ਰਿਹਾ ਆ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਘਾਣ ਕੀਤਾ ਜਾ ਰਿਹਾ ਆ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਆ ਉਹ ਵੰਗਾਰਿਆ ਜਾ ਰਿਹਾ ਆ ਤੁਸੀਂ ਹੁਣ ਦੱਸੋ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਜਥੇਦਾਰੀ ਕਿਉਂ ਖੋਈ ਗਈ ਤੁਸੀਂ ਹੁਣ ਦੱਸੋ ਕਿ ਜਦੋਂ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪਤਰੀ ਬੀਬੀ ਸਤਵੰਤ ਕੌਰ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਸੀ ਚੀਮੇ ਵੱਲੋਂ ਮਹੇਸ਼ਿੰਦਰ ਸਿੰਘ ਗਰੇਵਾਦ ਵੱਲੋਂ ਤਾਂ ਤੁਸੀਂ ਚੁੱਪ ਕਿਉਂ ਰਹੇ ਤੁਸੀਂ ਦੱਸੋ ਕੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗੋਲਕਾਂ ਦੀ ਦੁਰਵਰਤੋਂ ਕੌਣ ਕਰ ਰਿਹਾ ਹੈ ਇਹਨਾਂ ਦੇ ਮੈਂਬਰਾਂ ਨੂੰ ਇਹਨਾਂ ਦੇ ਅਧਿਕਾਰੀਆਂ ਮੁਲਾਜ਼ਮਾਂ ਨੂੰ ਆਪਣੇ ਸਿਆਸੀ ਮਫਾਦਿਆਂ ਦੇ ਲਈ ਕੌਣ ਵਰਤਦਾ ਪਿਆ ਆ ਤੁਸੀਂ ਦੱਸੋ ਕਿ 7 ਮੈਂਬਰੀ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ ਆ ਉਹ ਤੁਸੀਂ ਕਿਉਂ ਨਾ ਕੀਤੀਆਂ ਤੁਸੀਂ ਕਿਉਂ ਜਿਹੜਾ 7 ਮੈਂਬਰੀ ਕਮੇਟੀ ਨੂੰ ਲਮਕਾਈ ਰੱਖਿਆ ਕਿਉਂ ਤੁਸੀਂ 2 ਦਸੰਬਰ ਵਾਲੇ ਜਿਹੜੇ ਫੈਸਲੇ ਆ ਸ੍ਰੀ ਆਕਾਲ ਤਖਤ ਸਾਹਿਬ ਤੋਂ ਉਹ ਲਾਗੂ ਨਹੀਂ ਹੋਣ ਦਿੱਤੇ ਇਹਦੇ ਵਿੱਚ ਤੁਹਾਡੀ ਵੀ ਜਿਹੜੀ ਭੂਮਿਕਾ ਰਹੀ ਆ ਤੇ ਤੁਸੀਂ ਬਾਦਲ ਕਿਆਂ ਦੇ ਪੱਖ ਦੇ ਵਿੱਚ ਜਿਹੜਾ ਆ ਉਹ ਭੁਗਤਦੇ ਰਹੇ ਹੋ ਅੱਜ ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਰਗਵੀਰ ਸਿੰਘ ਜੀ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਪੋਸਟ ਪਾਈ ਏ ਤੇ ਮੈਂ ਅਸਤੀਫਾ ਦੇ ਰਿਹਾ ਆ ਧਾਮੀ ਸਾਹਿਬ ਸੱਚੀ ਗੱਲ ਦੱਸੋ ਹੋਣ ਹੀ ਮੌਕਾ ਆ ਹੁਣ ਹੀ ਆਪਣੀ ਜਿਹੜੀ ਪੱਤ ਆ ਉਹ ਬਚਾ ਲਓ ਸੁਖਬੀਰ ਸਿੰਘ ਬਾਦਲ ਨੇ ਤੇ ਇਹਦਾ ਪਿਓ ਪ੍ਰਕਾਸ਼ ਸਿੰਘ ਬਾਦਲ ਨੇ ਵੱਡੇ ਵੱਡੇ ਸ਼ਕਤੀਆਂ ਨੂੰ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ ਗੰਦਲਾ ਕਰ ਦਿੱਤਾ ਰੋਦ ਕੇ ਰੱਖ ਦਿੱਤਾ ਤੇ ਤੁਸੀਂ ਵੀ ਇਹਨਾਂ ਦਾ ਵਾਜਾ ਵਜਾਉਂਦੇ ਰਹੇ ਹੋ ਤੁਸੀਂ ਵੀ ਲੰਬਾ ਸਮਾਂ ਬਾਦਲ ਕਿਆਂ ਦੇ ਜਿਹੜੇ ਗੋਹਣ ਆ ਉਹ ਗਾਉਂਦੇ ਰਹੇ ਹੋ ਪਿਛਲੇ ਸਮੇਂ ਵਿੱਚ ਤਾਂ ਤੁਸੀਂ ਸੁਖਬੀਰ ਬਾਦਲ ਨੂੰ ਬਚਾਉਣ ਦੇ ਵਾਸਤੇ ਤਾਂ ਇੱਕ ਸ਼੍ਰੋਮਣੀ ਕਮੇਟੀ ਦੇ ਇਸਾਬका ਪ੍ਰਧਾਨ ਨੂੰ ਆਪਣੇ ਅਹੁਦੇ ਉੱਤੇ ਬੈਠਿਆ ਹੋਇਆ ਤੁਸੀਂ ਗੱਲਾਂ ਤੱਕ ਜਿਹੜੀਆਂ ਆ ਉਹ ਕਰ ਦਿੱਤੀਆਂ ਸੀ ਸੋ ਧਾਮੀ ਸਾਹਿਬ ਹੁਣ ਕੌਮ ਪੰਥ ਇਹ ਸੰਕਟ ਦੇ ਵਿੱਚ ਆ ਤੇ ਹੁਣ ਅਸਤੀਫੇ ਦੇ ਕੇ ਭੱਜੋ ਨਾ ਸਗੋ ਕੌਮ ਨੂੰ ਇਸ ਸੰਕਟ ਦੇ ਵਿੱਚੋਂ ਕੱਢੋ ਤੁਸੀਂ ਦੱਸੋ ਕੌਮ ਨੂੰ ਕਿ ਕਿਵੇਂ ਸੁਖਵੀਰ ਸਿੰਘ ਬਾਦਲ ਉਹ ਜਥੇਦਾਰ ਗਗਵੀਰ ਸਿੰਘ ਉੱਤੇ ਜਿਹੜਾ ਦਬਾਅ ਆ ਉਹ ਲਗਾਤਾਰ ਬਣਾ ਰਿਹਾ ਆ ਤੁਸੀਂ ਦੱਸੋ ਕਿ ਕਿਵੇਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਕਰਵਾਈ ਗਈ ਤੇ ਕਿਵੇਂ ਤੁਹਾਡੇ ਰਾਹੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਆ ਉਹ ਪਾਸੇ ਕਰ ਦਿੱਤਾ ਗਿਆ ਤੇ ਤੁਸੀਂ ਇਹ ਵੀ ਦੱਸੋ ਕਿ ਤੁਹਾਡੇ ਉੱਤੇ ਇਹ ਵੀ ਕਿੰਨਾ ਜਿਹੜਾ ਦਬਾਅ ਆ ਬੰਨ ਰਿਹਾ ਤੁਸੀਂ ਇਹ ਵੀ ਕਹਿ ਰਹੇ ਹੋ ਨਾ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਤੁਹਾਨੂੰ ਪਾਸੇ ਕਰ ਦਿੱਤਾ ਜਾਵੇ ਜੱ태ਦਾਰ ਰਗਵੀਰ ਸਿੰਘ ਨੂੰ ਤੁਸੀਂ ਲਿਖਦੇ ਪਏ ਹਸਤੀਫੇ ਵਿੱਚ ਪਰ ਇਹ ਆ ਕਿ ਤੁਹਾਨੂੰ ਪਾਸੇ ਕਿਉਂ ਕਰ ਦਿੱਤਾ ਜਾਵੇ ਕਿਉਂਕਿ ਸੁਖਵੀਰ ਸਿੰਘ ਬਾਦਲ ਤਾਂ ਤੁਹਾਡੀ ਚੱਲਣ ਹੀ ਨਹੀਂ ਕੋਈ ਦੇ ਰਿਹਾ ਉਹਨੇ ਤਾਂ ਸਿੱਧਾ ਤੁਹਾਨੂੰ ਵੀ ਕਹਿ ਦਿੱਤਾ ਹੋਏਗਾ ਕਿ ਜਾਂ ਤਾਂ ਮੇਰਾ ਹੁਕਮ ਮੰਨ ਤੇ ਜਾਂ ਅਸਤੀਫਾ ਦੇ ਤੁਸੀਂ ਜਿਹੜਾ ਅਸਤੀਫਾ ਆ ਉਹ ਦੇ ਦਿੱਤਾ ਤੁਸੀਂ ਅਸਤੀਫਾ ਦੇਣ ਦੇ ਵਿੱਚ ਵੀ ਬਹੁਤ ਲੇਟ ਹੋ ਚੁੱਕੇ ਹੋਇਓ ਤੁਸੀਂ ਬਾਦਲ ਕਿਆਂ ਦਾ ਪੱਖ ਪੂਰਨ ਦੇ ਲਈ ਕੋਈ ਕਸਰ ਬਾਕੀ ਨਹੀਂ ਸੀ ਛੱਡੀ ਤੁਸੀਂ ਇੰਨੇ ਜ਼ਿਆਦਾ ਲੇਟ ਹੋ ਚੁੱਕੇ ਹੋ ਕਿ ਜਿੱਥੇ ਬਾਦਲ ਕੇ ਗਰਕੇ ਹੋਏ ਆ ਜਿੱਥੇ ਬਾਦਲ ਕਿਆਂ ਨੇ ਆਪਣੇ ਉੱਤੇ ਕਲੰਕ ਲਵਾਏ ਹੋਏ ਆ ਉੱਥੇ ਤੁਸੀਂ ਵੀ ਜਿਹੜਾ ਆ ਉਹ ਆਪਣੇ ਉੱਤੇ ਕਲੰਕ ਲਵਾ ਲਿਆ ਹੋਇਆ ਆ ਹੁਣ ਭਾਵੇਂ ਤੁਸੀਂ ਆਪਣੀ ਜਿਹੜੀ ਪੱਤ ਆ ਉਹ ਬਚਾਉਣਾ ਚਾਹੁੰਦੇ ਹੋ ਪਰ ਇਸ ਤਰ੍ਹਾਂ ਕੱਲੀ ਭੱਜਣ ਦੇ ਨਾਲ ਨਹੀਂ ਗੱਲ ਬਾਨੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਅਹੁਦੇ ਦੇ ਉੱਤੇ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਬੈਠੇ ਉਹ ਸਿੱਖਾਂ ਦੀ ਸਰਮੋਹਰ ਸੰਸਥਾ ਆ ਸਿੱਖਾਂ ਦੀ ਪਾਰਲੀਮੈਂਟ ਵੀ ਆਖੀ ਜਾਂਦੀ ਆ ਤੇ ਹੁਣ ਤੁਸੀਂ ਫਿਰ ਭੱਜ ਕਿਉਂ ਰਹੇ ਹੋ ਕਿ ਜਥੇਦਾਰ ਗੁਰਚਰਨ ਸਿੰਘ ਟੋੜਾ ਉਹ ਵੀ ਇਦਾਂ ਕਰਦੇ ਹੁੰਦੇ ਸਨ ਧਾਮੀ ਸਾਹਿਬ ਹੁਣ ਕੌਮ ਤੁਹਾਡੇ ਕੋਲ ਜਵਾਬ ਮੰਗਦੀ ਏ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਆਖੇ ਲੱਗ ਕੇ ਜਿਹੜੇ ਪੰਥ ਵਿਰੋਧੀ ਫੈਸਲੇ ਕੀਤੇ ਦੱਸੋ ਕਿ ਉਹ ਸਹੀ ਸੀ ਜਾਂ ਗਲਤ ਸੀ ਤੁਸੀਂ ਦੱਸੋ ਕੌਮ ਨੂੰ ਕਿ ਉਹ ਫੈਸਲੇ ਤੁਹਾਡੇ ਉੱਤੇ ਕਿਦਾਂ ਕਿਦਾਂ ਦੇ ਜਿਹੜੇ ਦਬਾਅ ਆ ਸੁਖਬੀਰ ਸਿੰਘ ਬਾਦਲ ਵੱਲੋਂ ਬਣਾਏ ਗਏ ਸੀ ਤੇ ਹੋਰ ਕਿਹੜੇ-ਕਿਹੜੇ ਬੰਦਿਆਂ ਦੇ ਉੱਤੇ ਦਬਾਅ ਬਣਦੇ ਆ ਤੇ ਕਿਵੇਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਆ ਉਹ ਵਰਤਿਆ ਜਾਂਦਾ ਆ ਅੱਜ ਕੌਮ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਰੱਖੋ ਧਾਮੀ ਸਾਹਿਬ ਕੁਝ ਬੰਦੇ ਤੁਹਾਡਾ ਪਿਛਲਾ ਇਤਿਹਾਸ ਦੱਸਦੇ ਆ ਕਿ ਤੁਸੀਂ ਖਾੜਕੂਵਾਦ ਦੇ ਸਮੇਂ ਸਿੰਘਾਂ ਦੇ ਕੇਸ ਵੀ ਲੜਦੇ ਰਹੇ ਹੋ ਤੁਹਾਡੀਆਂ ਜਿਹੜੀਆਂ ਹੋਰ ਸਿਫਤਾਂ ਵੀ ਜਿਹੜੀਆਂ ਆ ਕੁਝ ਸਿੰਘਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਸੀ ਪਰ ਜਦੋਂ ਉਹਦੇ ਤੁਸੀਂ ਬਾਦਲ ਦਾਦੇ ਵਿੱਚ ਆਏ ਹੋਏ ਹੋ ਜਦੋਂ ਦਾ ਤੁਸੀਂ ਬਾਦਲ ਕਿਆਂ ਦਾ ਛਣਛਣਾ ਵਜਾਉਣਾ ਸ਼ੁਰੂ ਕੀਤਾ ਹੋਇਆ ਆ ਉਹਨਾਂ ਦੇ ਟੁੱਕੜਬੋਚ ਉਹਨਾਂ ਦੇ ਚਾਪਲੂਸ ਤੁਸੀਂ ਬਣ ਗਏ ਹੋਏ ਹੋ ਤਾਂ ਦੇਖੋ ਤੁਹਾਡੀ ਹਾਲਤ ਵੀ ਕਿੰਨੀ ਮਾੜੀ ਹੋ ਚੁੱਕੀ ਆ ਕਿੰਨੀ ਜੜੀ ਆ ਉਹ ਪੇਤਲੀ ਹਾਲਤ ਤੁਹਾਡੀ ਹੋ ਚੁੱਕੀ ਹੋਈ ਆ ਤੁਹਾਨੂੰ ਵੀ ਬਾਦਲ ਕਿਆਂ ਨੇ ਜਿਹੜਾ ਆ ਗੰਧਲਾ ਕਰ ਦਿੱਤਾ ਆ ਤੈਸ ਨੈਸ ਕਰ ਦਿੱਤਾ ਹੋਇਆ ਆ ਤੁਹਾਡੇ ਕੋਲੋਂ ਕੌਮ ਜਵਾਬ ਮੰਗਦੀ ਏ ਇਹ ਕਿਉਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਜਿਹੜਾ ਆ ਹਟਾਇਆ ਗਿਆ ਆ ਬਿਰਸਾ ਸਿੰਘ ਵਲਟੋਹੇ ਨੇ ਜਿਹੜੀ ਜੰਗ ਸ਼ੁਰੂ ਕੀਤੀ ਸੀ ਜਿਹਦੀ ਸਿਆਸਤ ਸ਼ੁਰੂ ਕੀਤੀ ਸੀ ਤੁਸੀਂ ਸਾਰੇ ਹੀ ਉਹਦਾ ਜਿਹੜਾ ਸ਼ਿਕਾਰ ਆ ਉਹ ਬਣ ਰਹੇ ਹੋ ਤਾਂ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਬਚਾਉਣ ਦੇ ਲਈ ਕਿੱਥੋਂ ਤੱਕ ਗਿਰ ਚੁੱਕੇ ਹੋ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ ਕੋਈ ਪਰਵਾਹ ਨਹੀਂ ਕੀਤੀ ਹੁਣ ਵੀ ਜਿਹੜਾ ਤੁਸੀਂ ਅਸਤੀਫਾ ਦਿੱਤਾ ਤੁਸੀਂ ਕਹਿ ਰਹੇ ਹੋ ਕਿ ਮੈਂ ਜਥੇਦਾਰ ਰਗਵੀਰ ਸਿੰਘ ਜਥੇਦਾਰ ਦੇ ਅਹੁਦੇ ਦੇ ਸਤਕਾਰ ਵਜੋਂ ਦਿੱਤਾ ਕੌਮ ਨੂੰ ਦੱਸੋ ਕਿ ਸਤਕਾਰ ਵਜੋਂ ਦਿੱਤਾ ਜਾਂ ਕਿਸੇ ਸਿਆਸਤ ਵਿੱਚੋਂ ਦਿੱਤਾ ਆ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਨਾ ਇਹਦੇ ਬਹੁਤ ਸਾਰੇ ਜਿਹੜੇ ਅਰਥ ਆ ਉਹ ਨਿਕਲਦੇ ਪਏ ਆ ਤੁਸੀਂ ਜਥੇਦਾਰ ਰਗਵੀਰ ਸਿੰਘ ਨੂੰ ਵੀ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਕੁਝ ਕੀਤਾ ਉਹਨੂੰ ਤੁਸੀਂ ਸਹੀ ਠਹਿਰਾਉਣਾ ਚਾਹੁੰਦੇ ਹੋ ਤੁਸੀਂ ਅੱਜ ਵੀ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆ ਉਹ ਬਚਾਉਣਾ ਚਾਹੁੰਦੇ ਹੋ ਕੀ ਤੁਸੀਂ ਲੋਕਾਂ ਦੀ ਹਮਦਰਦੀ ਲੈਣਾ ਚਾਹੁੰਦੇ ਹੋ ਪਰ ਘੱਟੋ ਘੱਟ ਹੁਣ ਕੌਮ ਨੂੰ ਸੱਚ ਤਾਂ ਦੱਸੋ ਕਿ ਭਾਈ 2 ਦਸੰਬਰ ਵਾਲੇ ਫੈਸਲਿਆਂ ਤੋਂ ਬਾਅਦ ਕੀ ਕੋਈ ਜਿਹੜੀ ਕੜੀ ਆ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਬਾਦਲਦਲ ਦੇ ਹੋਰ ਮੈਂਬਰਾਂ ਵੱਲੋਂ ਜਿਹੜੀ ਆ ਉਹ ਖੋਲਦੀ ਜਾ ਰਹੀ ਹੈ ਕਿਵੇਂ ਕੌਮ ਦੇ ਸਿਧਾਂਤਾਂ ਦਾ ਜਿਹੜਾ ਕਹਾਣਿਆ ਉਹ ਕੀਤਾ ਜਾ ਰਿਹਾ ਕਿਵੇਂ ਜਥੇਦਾਰਾਂ ਦੀ ਤੁਸੀਂ ਮਿੱਟੀ ਬਲੀਦ ਜਿਹੜੀ ਕਰਕੇ ਰੱਖ ਦਿੱਤੀ ਹੋਈ ਹੈ ਧਾਮੀ ਸਾਹਿਬ ਇਦਾਂ ਨਹੀਂ ਗੱਲ ਬਾਨੀ ਹੁਣ ਇਹ ਜਿਹੜੀ ਜੰਗ ਸ਼ੁਰੂ ਕੀਤੀ ਹੈ ਨਾ ਹੁਣ ਇਹਨੂੰ ਕਿਸੇ ਪਾਸੇ ਲਾਓ ਤੁਸੀਂ ਖੁਦ ਹੀ ਲਗਾਓ ਸੱਤ ਮੈਂਬਰੀ ਕਮੇਟੀ ਹੀ ਜਿਹੜੀ ਆ ਉਹ ਅਗਵਾਈ ਕਰੇ ਸੱਤ ਮੈਂਬਰੀ ਕਮੇਟੀ ਕਿਉਂ ਨਹੀਂ ਭਰਤੀ ਸ਼ੁਰੂ ਕਰਦੀ ਜਿਹੜੀ ਬਾਦਲਗਿਆਂ ਨੇ ਭਰਤੀ ਕੀਤੀ ਆ ਕਿਉਂ ਨਹੀਂ ਜਿਹੜੀ ਰਾਦੇ ਆਉ ਕੀਤੀ ਜਾਂਦੀ ਤੁਸੀਂ ਕਿਉਂ ਜਿਹੜਾ ਹੈ ਜਥੇਦਾਰ ਉੱਤੇ ਦਬਾਅ ਬਣਾਉਂਦੇ ਰਹੇ ਤੁਸੀਂ ਤੁਹਾਨੂੰ ਨਾ ਤਾਂ ਸ੍ਰੀ ਅਕਾਲਕ ਖਸਤਕ ਸਾਹਿਬ ਦੀ ਕੋਈ ਪਰਵਾਹ ਸੀ ਨਾ ਜਥੇਦਾਰ ਦੀ ਕੋਈ ਪਰਵਾਹ ਸੀ ਤੁਸੀਂ ਬਾਦਲ ਕਿਆਂ ਦੀ ਤੁਹਾਨੂੰ ਕੋਈ ਪਰਵਾਹ ਸੀ ਕਿ ਬਸ ਸੁਖਵੀਰ ਬਾਦਲ ਨੂੰ ਨਾ ਕੁਝ ਹੋ ਜਾਵੇ ਤੁਸੀਂ ਤਾਂ ਸੁਖਵੀਰ ਬਾਦਲ ਦੀ ਜਿਹੜੀ ਸਿਆਸਤ ਤੇ ਉਹਦੀ ਜਿਹੜੀ ਪ੍ਰਧਾਨਗੀ ਆ ਉਹਨੂੰ ਕਾਇਮ ਰੱਖਣਾ ਚਾਹੁੰਦੇ ਸੀ ਤੁਸੀਂ ਉਹਨੂੰ ਮੁੱਖ ਮੰਤਰੀ ਵੀ ਵੇਖਣਾ ਚਾਹੁੰਦੇ ਸੀ ਹੋਣ ਵੀ ਤੁਸੀਂ ਕਹਿ ਰਹੇ ਹੋ ਕਿ ਕੁਝ ਤਾਕਤਾਂ ਸ਼ਰੋਮਨੀ ਅਕਾਲੀ ਦਰ ਨੂੰ ਬਦਨਾਮ ਕਰ ਰਹੀਆਂ ਆ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਸਾਰਿਆਂ ਨੇ ਮਿਲ ਕੇ ਰਲ ਕੇ ਜਿਹੜਾ ਬੇੜਾ ਕਰ ਗਿਆ ਉਹ ਕੀਤਾ ਹੋਇਆ ਤੁਸੀਂ ਤਾਂ ਅਕਾਲੀ ਦਲ ਨੂੰ ਅਕਾਲੀ ਦਲ ਰਹਿਣ ਹੀ ਨਹੀਂ ਦਿੱਤਾ ਤਾਂ ਹੀ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਕਿ ਇਹ ਤਾਂ ਭਗੌੜਾ ਦਲ ਆ ਤੁਸੀਂ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੋਂ ਜਿਹੜੇ ਭਗੌੜੇ ਆ ਉਹ ਹੋ ਚੁੱਕੇ ਹੋਇਓ ਕੌਮ ਨੂੰ ਦੱਸੋ ਕਿ ਕੀ ਤੁਹਾਡੀ ਉੱਤੇ ਸੁਖਵੀਰ ਸਿੰਘ ਬਾਦਲ ਦਾ ਦਬਾਅ ਆ ਕਿ ਤੁਹਾਡੇ ਨਾਲ ਇੰਨੀ ਜ਼ਿਆਦਾ ਮਾਰੀ ਕੀਤੀ ਜਾ ਰਹੀ ਹੈ ਕਿ ਤੁਸੀਂ ਅਸਤੀਫਾ ਦੇਣ ਦੇ ਲਈ ਜਣਾ ਮਜਬੂਰੀਆ ਹੋ ਗਏ ਦੱਸੋ ਤਾਂ ਸਹੀ ਕੁਝ ਸੱਚ ਤਾਂ ਬੋਲੋ ਉਹ ਨੂੰ ਤਾਂ ਕੈਮਰੇ ਆ ਸਾਹਮਣੇ ਜੇ ਦੀ ਕੋਈ ਗੱਲ ਈ ਆ ਉਹ ਨਹੀਂ ਆ ਰਹੀ ਤੁਹਾਡੇ ਤਾਂ ਰੰਗ ਜਿਹੜੇ ਆ ਉੱਡੇ ਪਏ ਆ ਆ ਪਹਿਲਾਂ ਵੀ ਤੁਸੀਂ ਦੋ ਵਾਰੀ ਜਿਹੜੇ ਪੱਤਰਕਾਰਾਂ ਤੋਂ ਜਿਹੜਾ ਭੱਜਦੇ ਨਜ਼ਰ ਆਇਓ ਤੇ ਹੁਣ ਵੀ ਤੁਹਾਨੂੰ ਕੋਈ ਗੱਲ ਨਜ਼ਰ ਨਹੀਂ ਆ ਗੱਲ ਤਾਂ ਇਹਦਾ ਮਤਲਬ ਕਿ ਕੋਈ ਹੋਰ ਆ ਤੁਹਾਡੇ ਇਦਾਂ ਦੇ ਹਾਲਾਤ ਕਿਉਂ ਬਣੇ ਹੋਏ ਆ ਧਾਮੀ ਸਾਹਿਬ ਹੁਣ ਘਰ ਜਾਓਗੇ ਨਾ ਇਸ ਗੱਲ ਨੂੰ ਥੋੜਾ ਜਰੂਰ ਵਿਚਾਰਿਓ ਕਿ ਤੁਸੀਂ ਕੀ ਕਰਦੇ ਪਏ ਹੋ ਬਾਕੀ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਆਪਣਾ ਜਿਹੜਾ ਅਸਤੀਫਾ ਆ ਉਹ ਵਾਪਸ ਲਵੋ ਤੇ ਮੈਨੂੰ ਵੈਸੇ ਇਹ ਵੀ ਲੱਗਦਾ ਆ ਕਿ ਹੋ ਸਕਦਾ ਤੁਹਾਡਾ ਜਿਹੜਾ ਅਸਤੀਫਾ ਆ ਉਹ ਮਨਜ਼ੂਰ ਨਾ ਹੀ ਕੀਤਾ ਜਾਵੇ ਤੇ ਤੁਸੀਂ ਸਭੋ ਸੱਤ ਮੈਂਬਰੀ ਕਮੇਟੀ ਨੂੰ ਜਿਹੜਾ ਆ ਸਰਗਰਮ ਕਰੋ ਤੁਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਵਾਲੇ ਫੈਸਲਿਆਂ ਨੂੰ ਲਾਗੂ ਕਰਵਾਓ ਤੇ ਜਿਹੜੀ ਗੱਲ ਕਹੀ ਗਈ ਸੀ ਕਿ ਅਕਾਲੀ ਦਲ ਦੀ ਲੀਡਰਸ਼ਿਪ ਭਾਵਾ ਬਾਦਲ ਕਿਆਂ ਦੀ ਲੀਡਰਸ਼ਿਪ ਅਯੋਗ ਘਰਾਰ ਦਿੱਤੀ ਜਾ ਚੁੱਕੀ ਉਸ ਦਿਨ ਤੇ ਹੁਣ ਇਹਨਾਂ ਨੂੰ ਅਕਾਲੀ ਦਲ ਦਾ ਅਕਾਲੀ ਦਲ ਦੀ ਅਗਵਾਈ ਕਰਨ ਦਾ ਕੋਈ ਹੱਕ ਨਹੀਂ ਰਿਹਾ ਤੇ ਤੁਸੀਂ ਕਿਉਂ ਇਹਨਾਂ ਦੇ ਨਾਲ ਮੀਟਿੰਗਾਂ ਕਰਦੇ ਫਿਰਦੇ ਹੋ ਤੁਸੀਂ ਕਿਉਂ ਇਹਨਾਂ ਨੂੰ ਸਿਰ ਤੇ ਬਿਠਾਉਣਾ ਚਾਹੁੰਦੇ ਹੋ ਆ ਮੁਕਸਰ ਵਾਲੇ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਨੇ ਉਥੇ ਰੈਲੀ ਕੀਤੀ ਸੀ ਫਿਰ ਆਪਣੇ ਦੋਸ਼ਾਂ ਤੋਂ ਜਿਹੜਾ ਉਹ ਮੁੱਕਰ ਗਿਆ ਸੀ ਤੇ ਤੁਸੀਂ ਕਿਉਂ ਕੋਈ ਬਿਆਨਬਾਜ਼ੀ ਨਹੀਂ ਕੀਤੀ ਇਹਦਾ ਮਤਲਬ ਕਿ ਤੁਸੀਂ ਸਾਰੇ ਲਿਫਾਫਿਆਂ ਦੇ ਵਿੱਚੋਂ ਹੀ ਨਿਕਲੇ ਹੋਏ ਹੈ ਇਹਦਾ ਮਤਲਬ ਕਿ ਤੁਸੀਂ ਜਿਹੜਾ ਜਿਸ ਤਰ੍ਹਾਂ ਤੁਹਾਨੂੰ ਸੁਖਬੀਰ ਬਾਦਲ ਚਲਾਉਂਦਾ ਤੁਸੀਂ ਉਵੇਂ ਹੀ ਚੱਲਦੇ ਜੋ ਕੁਝ ਤੁਹਾਨੂੰ ਸੁਖਬੀਰ ਕਹੇਗਾ ਤੁਸੀਂ ਉਹੀ ਕਰੋਗੇ ਜੋ ਕੁਝ ਉਹ ਬੋਲਣ ਲਈ ਕਹੇਗਾ ਤੁਸੀਂ ਉਹੀ ਕਰੋਗੇ ਉਹਦਾ ਰਿਮੋਟ ਤੁਹਾਡੇ ਹੱਥ ਵਿੱਚ ਹੈ ਤੇ ਜਦੋਂ ਤੁਹਾਡਾ ਰਿਮੋਟ ਉਹਦੇ ਹੱਥ ਵਿੱਚ ਹੈ ਕਹੋ ਮੈਨੂੰ ਦੱਸੋ ਤਾਂ ਸਹੀ ਕਿ ਭਾਈ ਹੋ ਕੀ ਰਿਹਾ ਹੈ ਤੁਸੀਂ ਨਾਲੇ ਤੁਸੀਂ ਕਹਿੰਦੇ ਹੋ ਕਿ ਜਿਹੜਾ ਅਕਾਲੀ ਦਾ ਲਿਓ ਸ਼ਰੋਮਣੀ ਕਮੇਟੀ ਦਾ ਪੁੱਤਰ ਆ ਤੁਸੀਂ ਦੱਸੋ ਪੁੱਤਰ ਮਾਂ ਨੂੰ ਚਲਾ ਲਿਆ ਜਾਂ ਮਾਂ ਪੁੱਤਰ ਨੂੰ ਚਲਾ ਰਹੀ ਏ ਸੁਖਬੀਰ ਬਾਦ ਤੁਹਾਡੇ ਵਿੱਚ ਚਾਬੀ ਭਰਦਾ ਜਾਂ ਤੁਸੀਂ ਚਾਬੀ ਉਹਦੇ ਵਿੱਚ ਭਰਦੇ ਹੋ ਇਹ ਕੌਮ ਦਾ ਤੁਸੀਂ ਜਲੂਸ ਕੱਢ ਕੇ ਰੱਖ ਦਿੱਤਾ ਹੋਇਆ ਹੈ ਧਾਮੀ ਸਾਹਿਬ ਤੇ ਇਹ ਵੀ ਨਾ ਸਮਝੋ ਕਿ ਹੁਣ ਅਸਤੀਫਾ ਦੇ ਕੇ ਤੁਸੀਂ ਸੁਰਖਰੂ ਹੋ ਜਾਵੋਗੇ ਤੁਸੀਂ ਬਾਦਲਾਂ ਦੇ ਰਾਜ ਦੇ ਵਿੱਚ ਬਾਦਲਕਿਆਂ ਦੇ ਮਗਰ ਲਾ ਕੇ ਬਾਦਲਕਿਆਂ ਦੀ ਸਿਆਸਤ ਨੂੰ ਕਾਮਯਾਬ ਕਰਨ ਦੇ ਲਈ ਤੁਸੀਂ ਜੋ ਕੁਝ ਕੀਤਾ ਨਾ ਜੋ ਪੰਥਕ ਸਿਧਾਂਤਾਂ ਦਾ ਘਾਣ ਕੀਤਾ ਆ ਉਹ ਪੰਥ ਨੂੰ ਯਾਦ ਆ ਤੇ ਪੰਥ ਸਦੀਆਂ ਤੱਕ ਜਿਹੜਾ ਆ ਉਹ ਫਿਰ ਮੇਨਾ ਜਿਹੜਾ ਜਿਹੜਾ ਤੁਸੀਂ ਪੰਥ ਦਾ ਲੈ ਲਿਆ ਨਾ ਸਦੀਆਂ ਤੱਕ ਫਿਰ ਪੰਥ ਯਾਦ ਰੱਖਦਾ ਹੁੰਦਾ ਆ ਖੈੜਾ ਛੱਡਦਾ ਨਹੀਂ ਹੁੰਦਾ ਤੇ ਤੁਹਾਡਾ ਵੀ ਹੁਣ ਖੈੜਾ ਨਹੀਂ ਛੁੱਟਣਾ ਤੁਸੀਂ ਕੌਮ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਆ ਚਲੋ ਤੁਸੀਂ ਅਸਤੀਫਾ ਦੇ ਦਿੱਤਾ ਆ ਦੇਖਦੇ ਆ ਕੀ ਬਣਦਾ ਬਾਕੀ ਮੈਂ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਅਪੀਲ ਕਰਾਂਗਾ ਕਿ ਜਥੇਦਾਰ ਸਾਹਿਬ ਤੁਸੀਂ ਵੀ ਅਸਤੀਫਾ ਨਾ ਦਿਓ ਸਗੋਂ ਸੁਖਬੀਰ ਸਿੰਘ ਬਾਦਲ ਨੂੰ ਚੀਮੇ ਨੂੰ ਭੂੰਦੜ ਨੂੰ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕਦੇ ਹੋ ਉਹਨਾਂ ਨੂੰ ਸਿੱਖ ਅਤੇ ਅਕਾਲੀ ਇਕਵਾਉਂਦਾ ਕੋਈ ਵੀ ਹੱਕ ਨਹੀਂ ਹੈ ਇਹਨਾਂ ਨੇ ਤੁਹਾਡੇ ਨਾਲ ਵੀ ਗਿਆਨੀ ਹਰਪ੍ਰੀਤ ਸਿੰਘ ਵਾਲੀ ਹੀ ਕਰਨੀ ਆ ਸੋ ਇਸ ਕਰਕੇ ਤੁਸੀਂ ਪਹਿਲਾਂ ਹੀ ਜਿਹੜਾ ਸਖਤ ਫੈਸਲਾ ਲੈ ਕੇ ਤੇ ਤੁਸੀਂ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਦੇ ਵਿੱਚ ਆਪਣਾ ਜਿਹੜਾ ਨਾਂ ਆ ਉਹ ਲਿਖਵਾਓ ਤੁਸੀਂ ਗਿਆਨੀ ਗੁਰਵਜਨ ਸਿੰਘ ਤੇ ਜਥੇਦਾਰ ਅਰੂਰ ਸਿੰਘ ਬਣ ਤੋਂ ਜਿਹੜਾ ਆ ਉਹ ਗਰੇਜ ਕਰਿਓ ਨਹੀਂ ਤਾਂ ਤੁਹਾਨੂੰ ਵੀ ਜਿਹੜੀਆਂ ਲਾਨਤਾਂ ਆ ਉਹ ਪੈਣਗੀਆਂ ਸੁਖਬੀਰ ਬਾਦਲ ਨੂੰ ਤਾਂ ਪੈਂਦੀਆਂ ਆ ਆ ਧਾਮੀ ਨੂੰ ਵੀ ਪਈਆਂ ਆ ਤੇ ਜਥੇਦਾਰ ਸਾਹਿਬ ਤੁਸੀਂ ਹੁਣ ਆਪਣਾ ਵਿਚਾਰ ਰੱਖਿਓ ਇਹ ਹੁਣ ਤੁਸੀਂ ਵੀ ਵੇਖੋ ਕਿ ਤੁਸੀਂ ਕਿੱਦਾਂ ਨੂੰ ਭੁਗਤਣਾ ਆ ਅਸਤੀਫੇ ਦੇ ਕੇ ਆਪਣੀ ਜਾਨ ਨਾ ਛੜਾਓ ਕੌਮ ਨੂੰ ਕਿਸੇ ਪਾਸੇ ਲਗਾਓ ਅੱਜ ਜਿਹੜਾ ਸਖਤ ਸਟੈਂਡ ਆ ਉਹ ਲਹੋ ਇਹਨਾਂ ਨੇ ਹਟਾ ਤੈ ਦੇਣਾ ਹੀ ਆ ਤੁਹਾਨੂੰ ਕਿਉਂ ਨਾ ਹਟਾਉਣ ਤੋਂ ਪਹਿਲਾਂ ਤੁਸੀਂ ਇਦਾਂ ਦਾ ਕੁਝ ਕਰ ਜਾਓ ਪੰਥ ਅਤੇ ਪੰਜਾਬ ਦੇ ਹੱਕ ਦੇ ਵਿੱਚ ਹੋਵੇ ਭਲੇ ਦੇ ਵਿੱਚ ਹੋਵੇ ਤੇ ਖਾਲਸਾ ਪੰਥ ਦੇ ਸ਼ਾਨਾਮਤ ਇਤਿਹਾਸ ਵਿੱਚ ਤੁਹਾਡਾ ਨਾਮ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਆ ਉਹ ਲਿਖਿਆ ਜਾਵੇ ਸੋ ਇੰਨੀਆਂ ਕੋ ਬੇਨਤੀਆਂ ਦਾਸ ਨੇ ਕਰਨੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ